Brought you by Independence. कण कण में स्वाद, कण कण में भारत।
Hockey ਦੀ ਟੀਮ 'ਚ ਪੰਜਾਬੀਆਂ ਦੀ ਬੱਲੇ ਬੱਲੇ ਰਹੀ ਤੇ ਇੱਕ ਪੰਜਾਬੀ ਸਾਡੇ ਨਾਲ ਨੇ ਜੁਗਰਾਜ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ। ਇਹਨਾਂ ਨੂੰ ਜੂਨੀਅਰ ਜੁਗਰਾਜ ਸਿੰਘ ਕਿਹਾ ਜਾਂਦਾ ਹੈ, ਕਿਉਂ ਕਿਹਾ ਜਾਂਦਾ ਹੈ ਤੇ ਕਿਵੇਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਓਲੰਪਿਕ 'ਚ? ਕਿਉਂਕਿ ਬਹੁਤ ਵੱਡੀ ਗੱਲ ਹੈ ਕਿ ਓਲੰਪਿਕ 'ਚ ਦੇਸ਼ ਨੂੰ ਰਿਪਰੈਜ਼ੈਂਟ ਕਰਨਾ ਤੇ ਕਾਂਸੀ ਦਾ ਤਗਮਾ, ਇੱਕ ਵਾਰ ਮੁੜ ਤੋਂ ਬ੍ਰੌਂਜ਼ ਮੈਡਲ ਜਿੱਤ ਕੇ ਆਣਾ। ਕਿਵੇਂ ਦਾ ਰਿਹਾ ਓਵਰਆਲ ਤਜਰਬਾ ਤੁਹਾਡਾ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ। ਬਹੁਤ ਬੈਸਟ ਐਥਲੀਟ ਆਉਂਦੇ ਨੇ ਉੱਥੇ ਹਰ ਇੱਕ ਗੇਮ ਦੇ, ਉਹਨਾਂ ਨੂੰ ਵੇਖ ਕੇ ਬਹੁਤ ਮੋਟੀਵੇਟ ਹੁੰਦਾ ਵਾ। ਔਰ ਐਕਸਪੀਰੀਅੰਸ ਸਾਡਾ ਇਹੋ ਸੀ, ਸਟਾਰਟਿੰਗ ਤੋਂ ਅਸੀਂ ਜਦੋਂ ਇੱਥੋਂ ਗਏ ਸੀ, ਸਾਡੀ ਕੋਸ਼ਿਸ਼ ਇਹੋ ਸੀ ਕਿ ਅਸੀਂ ਮੈਡਲ ਲੈ ਕੇ ਆਈਏ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ। ਅਸੀਂ ਉਹ ਚੀਜ਼ ਨੂੰ ਰੱਖਦੇ ਹੋਏ ਅਸੀਂ ਪੂਰੀ ਮਿਹਨਤ ਦੇ ਨਾਲ ਆਪਣੇ ਜਿਹੜੇ ਸਾਰੇ ਮੈਚਸ ਜਿਹੜੇ ਖੇਡੇ ਸੀ, ਉਹਨਾਂ ਨੂੰ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕੀਤੀ ਸੀ ਤੇ ਅੱਜ ਅਸੀਂ ਮੈਡਲ ਲੈ ਕੇ ਪੰਜਾਬ ਦੇ ਵਿੱਚ ਆਏ ਹਾਂ। ਬਿਲਕੁਲ।
ਕਿਵੇਂ ਦਾ ਉੱਥੇ ਓਲੰਪਿਕ 'ਚ ਜਦੋਂ ਇੰਨੀਆਂ ਟੀਮਾਂ ਹੁੰਦੀਆਂ, ਕਿੰਨਾ ਕੁ ਪ੍ਰੈਸ਼ਰ ਫੀਲ ਰਹਿੰਦਾ?
ਪ੍ਰੈਸ਼ਰ ਤਾਂ ਤੋਂ ਪ੍ਰੈਸ਼ਰ ਤਾਂ ਰਹਿੰਦਾ ਥੋੜਾ ਬਹੁਤਾ, ਇੰਨਾ ਜ਼ਿਆਦਾ ਨਹੀਂ, ਬਟ ਮੇਨ ਇਹ ਕਿ ਸਾਡੀ ਜਿਹੜੀ ਟੀਮ ਯੂਨਿਟੀ ਆ ਉਹ ਬਹੁਤ ਬੈਸਟ ਆ।
ਸਭ ਤੋਂ ਵੱਧ ਟੈਨਸ਼ਨ 'ਚ ਕੌਣ ਰਹਿੰਦਾ ਪੂਰੀ ਟੀਮ 'ਚ?
ਨਹੀਂ, ਟੈਨਸ਼ਨ ਤਾਂ ਕੋਈ ਨਹੀਂ ਰਹਿੰਦਾ।
ਕੋਈ ਕੋਈ ਐਸਾ ਜੋ ਸਭ ਤੋਂ ਵੱਧ ਜੋ ਪ੍ਰੈਸ਼ਰ ਫੀਲ ਕਰਦਾ ਹੋਵੇ?
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਬਿਲਕੁਲ ਜੀ, ਜੇ ਕਿਸੇ ਤੋਂ ਗਲਤੀ ਵੀ ਹੁੰਦੀ ਹੈ, ਉਹਨੂੰ ਅਸੀਂ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਆ।
ਟੀਮ ਦਾ ਮਾਹੌਲ ਸਭ ਤੋਂ ਲਾਈਟ ਕੌਣ ਬਣਾ ਕੇ ਰੱਖਦਾ ਹੈ?
ਲਾਈਟ ਸਾਰੇ ਹਾਸੇ ਮਜ਼ਾਕ ਵਾਲੇ ਹੀ ਆ।
ਸਾਰੇ ਹਜ਼ਰ ਪੰਜਾਬੀ ਤਾਂ ਵੈਸੇ ਹੀ ਖੁੱਲੇ ਸੁਭਾਅ।
ਬਿਲਕੁਲ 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 ਜੀ, ਹਾਂਜੀ, ਬਿਲਕੁਲ ਬਿਲਕੁਲ ਜੀ। ਅਸੀਂ ਬਸ ਕਿਸੇ ਕੋਲੋਂ ਵੀ ਮਿਸਟੇਕ ਹੁੰਦੀ ਆ ਤੇ ਉਹਨੂੰ ਹਮੇਸ਼ਾ ਮੋਟੀਵੇਟ ਕਰਦੇ ਆ ਕਿ ਕੋਈ ਗੱਲ ਨਹੀਂ, ਆਪਾਂ ਨੈਕਸਟ ਸਟੈਪ ਜਿਹੜੀ ਮਿਸਟੇਕ ਆ ਉਹ ਨਾ ਹੋਵੇ। ਬਾਕੀ ਆਲ ਓਵਰ ਸਾਡਾ ਜਿਹੜਾ ਟੂਰਨਾਮੈਂਟ ਉਹ ਬੈਸਟ ਗਿਆ ਬਿਲਕੁਲ ਜੀ।
ਡਰੈਸਿੰਗ ਰੂਮ 'ਚ ਕਿਵੇਂ ਦਾ ਮਾਹੌਲ ਰਹਿੰਦਾ ਸੀ?
ਜਦੋਂ ਅਸੀਂ ਡਰੈਸਿੰਗ ਰੂਮ ਵੇਖਿਆ ਜਾਵੇ ਤਾਂ ਜਦੋਂ ਅਸੀਂ ਮੈਡਲ ਲੈ ਕੇ ਆਏ ਸੀ, ਉਸ ਤੋਂ ਬਹੁਤ ਸਾਰੇ ਖੁਸ਼ ਸੀ, ਸਾਰੇ ਭੰਗੜੇ ਪੈ ਰਹੇ, ਬਿਲਕੁਲ।
ਘਰੋਂ ਫੋਨ ਆ ਰਹੇ ਨੇ।
ਘਰੋਂ ਫੋਨ ਆ ਰਹੇ ਆ, ਸਾਰੇ ਵਧਾਈਆਂ ਦੇ ਰਹੇ ਆ। ਫਿਰ ਮਾਨ ਸਾਹਿਬ ਦਾ ਫੋਨ ਆਇਆ ਸੀ, ਉਹਨਾਂ ਦਾ ਫੋਨ ਆਇਆ ਸੀ ਉਸ ਟਾਈਮ, ਸਾਰੇ ਖੁਸ਼ ਸੀ ਉਸ ਟਾਈਮ ਜੀ।
ਮਾਨ ਸਾਹਿਬ ਨੇ ਕੀ ਟਿਪ ਦਿੱਤੀ ਸੀ? ਕਹਿੰਦੇ ਜਦੋਂ ਉੱਥੇ ਟੂਰਨਾਮੈਂਟ ਚੱਲ ਵੀ ਰਿਹਾ ਸੀ ਤੇ ਉਦੋਂ ਵੀ ਉਸ ਵਿਚਕਾਰ ਵੀ ਫੋਨ ਆਇਆ ਸੀ, ਉਹਨਾਂ ਕੁਝ ਟਿਪਸ ਵੀ ਦਿੱਤੇ ਸੀ।
ਮੈਚ ਤੋਂ ਬਾਅਦ ਆਇਆ ਸੀ ਉਹਨਾਂ ਦਾ ਫੋਨ, ਹਾਂ, ਵਿੱਚ ਫੋਨ ਨਹੀਂ ਸੀ ਆਇਆ ਉਹਨਾਂ ਦਾ। ਉਹਨਾਂ ਦਾ ਮੈਚ ਤੋਂ ਬਾਅਦ ਫੋਨ ਆਇਆ ਸੀ, ਉਹਨਾਂ ਨੇ ਉਹਨੂੰ ਸ਼ੁਭ ਕਾਮਨਾ ਦਿੱਤੀਆਂ, ਵਧਾਈ ਦਿੱਤੀ ਸੀ ਕਿ ਤੁਸੀਂ ਹੁਣ ਜਲਦੀ ਜਲਦੀ ਪੰਜਾਬ ਦੇ ਵਿੱਚ ਆਓ, ਇਹਨਾਂ ਦਾ ਸਵਾਗਤ ਕਰੀਏ। ਬਿਲਕੁਲ
ਤੇ ਘਰ ਕਿਵੇਂ ਦਾ ਮਾਹੌਲ ਰਹਿੰਦਾ ਹੈ ਜਦੋਂ ਪੰਜਾਬ ਤੋਂ ਛੋਟੇ ਜਿਹੇ ਪਿੰਡਾਂ ਤੋਂ ਉੱਠ ਕੇ ਓਲੰਪਿਕ 'ਚ ਸਭ ਤੋਂ ਵੱਡੇ ਇਵੈਂਟ 'ਚ ਖੇਡਦੇ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਤੇ ਘਰ ਕਿੰਨੀ ਕੁ ਜ਼ਿੰਦਗੀ ਬਦਲ ਜਾਂਦੀ?
ਬਿਲਕੁਲ ਬਿਲਕੁਲ ਜੀ। ਸਾਰੇ ਸਾਡੇ ਪਿੰਡ ਨੇ ਸਾਨੂੰ ਵਧਾਈਆਂ ਦਿੱਤੀਆਂ ਪੂਰੀਆਂ, ਸਾਰੇ ਪਿੰਡ ਨੇ, ਸਾਰੇ ਪਿੰਡ ਸਾਡੇ ਘਰ ਆਇਆ ਸੀ ਉਸ ਟਾਈਮ, ਢੋਲ ਢੋਲ ਲੈ ਕੇ ਆਏ ਸੀ, ਭੰਗੜੇ ਪੈ ਰਹੇ, ਬੜੀ ਖੁਸ਼ੀ ਸੀਗੀ ਕਿਉਂਕਿ ਬੈਕ ਟੂ ਬੈਕ ਮੈਡਲ ਆਉਣਾ ਬਹੁਤ ਵੱਡੀ ਗੱਲ ਆ।
ਕੋਈ ਐਸੀ ਮੈਮਰੀ ਤੁਸੀਂ ਓਲੰਪਿਕ ਦੀ ਸ਼ੇਅਰ ਕਰਨਾ ਚਾਹੁੰਦੇ ਹੋ ਜੋ ਤੁਹਾਡੇ ਦਿਲ ਦੇ ਬੜੀ ਕਰੀਬ ਹੈ?
ਬਿਲਕੁਲ ਜੀ, ਜਦੋਂ ਅਸੀਂ ਸਾਡਾ ਮੈਡਲ ਵਾਲਾ ਮੈਚ ਸੀ, ਉਸ ਟਾਈਮ ਮੈਂ ਆਪਣੇ ਦਾਦੀ ਜੀ ਨਾਲ ਗੱਲ ਕਰਦਾ ਪਿਆ ਸੀ, ਉਹ ਬਹੁਤ ਖੁਸ਼ ਸੀ ਕਿ ਹਾਂ ਅੱਜ ਅਸੀਂ ਕਿ ਅੱਜ ਮੇਰੇ ਬੱਚੇ ਦਾ ਲਾਸਟ ਮੈਚ ਰਹਿ ਗਿਆ ਵਾ, ਤੇ ਉਹਨਾਂ ਨੇ ਬੜੀਆਂ ਅਰਦਾਸਾਂ ਕੀਤੀਆਂ ਸੀ ਕਿ ਅੱਜ ਸਾਡਾ ਮੈਡਲ ਜ਼ਰੂਰ ਆਵੇ, ਤੇ ਅੱਜ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੋ ਗਈਆਂ ਨੇ।
ਤੇ ਘਰ ਦੇ ਖੁਸ਼ੀ 'ਚ ਕਿੰਨਾ ਭਾਵੁਕ ਵੀ ਹੋ ਜਾਂਦੇ ਨੇ।
ਬਿਲਕੁਲ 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 ਜੀ, ਸਾਰੇ ਮੰਮੀ ਪਾਪਾ ਬਹੁਤ ਖੁਸ਼ ਸੀ, ਭੰਗੜੇ ਪੈ ਰਹੇ, ਮਠਿਆਈਆਂ ਵੰਡ ਰਹੀਆਂ ਸੀ, ਬਿਲਕੁਲ ਜੀ।
ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਖੇਡ ਖੇਡ ਰਹੇ ਨੇ ਜਾਂ ਸੋਚ ਰਹੇ ਨੇ ਕਿ ਅਸੀਂ ਇਸ ਪਾਸੇ ਆਣਾ ਹੈ?
ਮੈਂ ਸਾਰੇ ਨੌਜਵਾਨਾਂ ਨੂੰ, ਪੀੜ੍ਹੀ ਨੂੰ ਇਹੋ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਸਪੋਰਟਸ ਵਿੱਚ ਆਓ, ਆਪਾਂ ਨਸ਼ਿਆਂ ਤੋਂ ਦੂਰ ਹੋਈਏ, ਸਪੋਰਟਸ ਵਿੱਚ ਆਓ, ਆਪਣਾ ਜਿਹੜਾ ਦੇਸ਼ ਦਾ ਨਾਮ ਆ, ਪੰਜਾਬ ਦਾ ਨਾਮ, ਆਪਾਂ ਇਹ ਤੋਂ ਹੋਰ ਉੱਤੇ ਲੈ ਕੇ ਜਾਈਏ।
ਬਹੁਤ ਬਹੁਤ ਧੰਨਵਾਦ ਜੁਗਰਾਜ ਸਿੰਘ ਜੀ ਗੱਲਬਾਤ ਕਰਨ ਦੇ ਲਈ। ਸੋ ਜੂਨੀਅਰ ਜੁਗਰਾਜ ਸਿੰਘ ਇਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ hockey ਦੇ ਇੱਕ ਹੋਰ ਖਿਡਾਰੀ ਨੇ ਜੁਗਰਾਜ ਸਿੰਘ, ਜੋ ਪੰਜਾਬ ਪੁਲਿਸ ਦੇ ਵੱਡੇ ਅਫਸਰ ਵੀ ਨੇ। ਇਸ ਵਾਰ ਉਹਨਾਂ ਨੇ ਕਮੈਂਟਰੀ ਵੀ ਕੀਤੀ ਤੇ ਇਹ ਵੀ ਜਿਹੜੇ hockey ਖਿਡਾਰੀ ਨੇ, ਇਹ ਵੀ ਜੁਗਰਾਜ ਸਿੰਘ ਇਹਨਾਂ ਨਾਲ ਹੈ, ਇਸ ਲਈ ਇਹਨਾਂ ਨੂੰ ਜੂਨੀਅਰ ਜੁਗਰਾਜ ਸਿੰਘ ਕਹਿ ਕੇ ਬੁਲਾਇਆ ਜਾਂਦਾ ਹੈ। ਬਾਕੀ ਤੁਸੀਂ ਇਹਨਾਂ ਦੀ ਸ਼ਾਨਦਾਰ ਖੇਡ ਬਾਰੇ, ਇਹਨਾਂ ਦੇ ਜਜ਼ਬੇ, ਹੌਸਲੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।